BTV Broadcasting ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸੁਖਨੀਤ ਕੌਰ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Canada ਤੇ ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਜਾਣੋ Calgary ਦੇ ਵਿੱਚ ਇਸ ਵਾਰ ਕੌਣ ਬਣ ਸਕਦਾ ਹੈ ਮੇਅਰ ਅਤੇ ਕਿਹੜੇ ਵਾਰਡ ਦੇ ਵਿੱਚ ਕਿਹੜਾ ਕੈਂਡੀਡੇਟ ਮਾਰੇਗਾ ਬਾਜ਼ੀ। Canada ਦੇ ਵਿੱਚ ਗੈਸ ਅਤੇ ਗਰੋਸਰੀ ਦੇ ਸਮਾਨ ਦੀਆਂ ਵੱਧ ਰਹੀਆਂ ਕੀਮਤਾਂ ਦੇ ਕਾਰਨ ਵਧੀ ਮਹਿੰਗਾਈ ਦਰ। Vancouver Island ਦੇ ਨੇੜੇ ਦੂਸਰੀ ਵਾਰ ਫਿਰ ਆਇਆ ਭੂਚਾਲ। Langley-US Border ਦੇ ਨੇੜੇ ਹੋਇਆ ਹਾਦਸਾ, ਇੱਕ ਜਣੇ ਦੀ ਹੋਈ ਮੌਤ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। Calgary ਦੇ ਵਿੱਚ 20 ਅਕਤੂਬਰ ਨੂੰ ਮਿਊਨਿਸਪਲ ਚੋਣਾਂ ਦਾ ਆਖਰੀ ਦਿਨ ਸੀ, ਜਿਸ ਦਿਨ ਦੇਰ ਰਾਤ ਤੱਕ ਬਹੁਤ ਸਾਰੇ ਲੋਕ ਵੋਟਾਂ ਪਾਉਣ ਦੇ ਲਈ ਲਾਈਨਾਂ ਦੇ ਵਿੱਚ ਖੜੇ ਰਹੇ। Calgary ਦੇ 14 ਵਾਰਡਸ ਦੇ ਵਿੱਚ ਲੋਕਾਂ ਨੇ ਆਪਣੇ ਮਨਪਸੰਦ ਕੌਂਸਲਰ ਅਤੇ ਮੇਅਰ ਦੇ ਲਈ ਵੋਟਾਂ ਪਾ ਦਿੱਤੀਆਂ ਹਨ। ਮੇਅਰ ਦੇ ਲਈ ਇਸ ਵਾਰ ਕੁੱਲ 9 ਉਮੀਦਵਾਰ ਮੈਦਾਨ ਦੇ ਵਿੱਚ ਸਨ ਅਤੇ ਇਹਨਾਂ ਦੇ ਵਿੱਚੋਂ ਇੰਡੀਪੈਂਡੈਂਟ ਉਮੀਦਵਾਰ ਜਰਮੀ ਫਾਰਕਸ ਨੂੰ Calgary ਦੇ ਮੇਅਰ ਦੇ ਲਈ ਸਭ ਤੋਂ ਵੱਧ ਵੋਟਾਂ ਪਈਆਂ ਹਨ। ਦੱਸ ਦਈਏ ਕਿ ਇਸ ਵਾਰ ਬਹੁਤ ਹੀ ਫਸਵਾਂ ਮੁਕਾਬਲਾ ਸੀ। ਇਲੈਕਸ਼ਨ Calgary ਦੇ ਗੈਰ ਅਧਿਕਾਰਤ ਨਤੀਜਿਆਂ ਦੇ ਮੁਤਾਬਕ ਫਾਰਕਸ ਨੂੰ 91,065 ਵੋਟਾਂ ਮਿਲੀਆਂ ਹਨ ਅਤੇ ਉੱਥੇ ਹੀ ਸੋਨੀਆ ਸ਼ਾਰਪ ਨੂੰ 90,480 ਵੋਟਾਂ ਪਈਆਂ ਹਨ, ਜਿਸ ਦੇ ਨਾਲ ਉਹ ਦੂਸਰੇ ਸਥਾਨ ਤੇ ਰਹੇ ਹਨ। ਇਹਨਾਂ ਦੇ ਵਿਚਕਾਰ ਸਿਰਫ 600 ਤੋਂ ਵੀ ਘੱਟ ਵੋਟਾਂ ਦਾ ਅੰਤਰ ਸੀ। ਜਰਮੀ ਅਤੇ ਸੋਨੀਆ ਸ਼ਾਰਪ ਦੀਆਂ ਵੋਟਾਂ ਦੇ ਵਿਚਕਾਰ ਇੰਨੇ ਘੱਟ ਅੰਤਰ ਦੇ ਕਾਰਨ ਹੁਣ ਪ੍ਰੋਵਿੰਸ਼ੀਅਲ ਲਾਅ ਦੇ ਮੁਤਾਬਕ ਦੁਬਾਰਾ ਵੋਟਾਂ ਦੀ ਗਿਣਤੀ ਕੀਤੀ ਜਾਵੇਗੀ। ਦੱਸ ਦਈਏ ਕਿ ਜੇਕਰ ਸਿਰਫ ਅੱਧੇ ਪਰਸੈਂਟੇਜ ਦਾ ਫਰਕ ਹੋਵੇ ਤਾਂ ਦੁਬਾਰਾ ਵੋਟਾਂ ਦੀ ਗਿਣਤੀ ਹੋ ਸਕਦੀ ਹੈ ਅਤੇ ਇਹਨਾਂ ਦੀਆਂ ਵੋਟਾਂ ਦੇ ਵਿੱਚ ਸਿਰਫ 0.17% ਦਾ ਹੀ ਫਰਕ ਸੀ। ਉੱਥੇ ਹੀ ਜੋਤੀ ਗੌਂਡਿਕ 71,997 ਵੋਟਾਂ ਦੇ ਨਾਲ ਤੀਸਰੇ ਸਥਾਨ ਤੇ ਹਨ। ਜੇਕਰ ਫਾਰਕਸ ਜਿੱਤਦੇ ਹਨ ਤਾਂ ਉਹ Calgary ਦੇ 38ਵੇਂ ਮੇਅਰ ਹੋਣਗੇ। ਦੱਸ ਦਈਏ ਕਿ ਫਾਰਕਸ ਪਹਿਲਾਂ ਵਾਰਡ 11 ਅਤੇ ਸੋਨੀਆ ਸ਼ਾਰਪ ਵੀ ਪਹਿਲਾਂ ਵਾਰਡ 1 ਦੀ ਕੌਂਸਲਰ ਰਹਿ ਚੁੱਕੀ ਹੈ। ਮੇਅਰ ਦੇ ਲਈ ਕੁੱਲ ਇਸ ਵਾਰ 3,48,636 ਲੋਕਾਂ ਨੇ ਵੋਟਾਂ ਪਾਈਆਂ ਹਨ। ਜੇਕਰ ਅਸੀਂ ਬਾਕੀ ਮੇਅਰ ਦੇ ਲਈ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਜੈਫ ਡੇਵਿਸਨ 47,373 ਵੋਟਾਂ ਦੇ ਨਾਲ ਚੌਥੇ ਸਥਾਨ ਤੇ ਹਨ ਅਤੇ ਦ Calgary ਪਾਰਟੀ ਤੋਂ ਬ੍ਰਾਇਨ ਥੀਸਨ 40,520 ਵੋਟਾਂ ਦੇ ਨਾਲ ਪੰਜਵੇਂ ਸਥਾਨ ਤੇ ਹਨ। ਇਹਨਾਂ ਤੋਂ ਇਲਾਵਾ ਸਾਰਾ ਐਲਡਰ ਨੂੰ 3511, ਗ੍ਰਾਂਟ ਪ੍ਰਾਇਰ ਨੂੰ 2175, ਲੈਰੀ ਹੈਦਰ ਨੂੰ 1202 ਅਤੇ ਜੈਗਰ ਗੁਸਤਾਫਸਨ ਨੂੰ 905 ਵੋਟਾਂ ਪਈਆਂ ਹਨ।
Calgary ਦੇ 14 ਵਾਰਡਸ ਦੇ ਵਿੱਚ ਨਵੇਂ ਕੌਂਸਲਰ ਦੀ ਚੋਣ ਕਰਨ ਦੇ ਲਈ 20 ਅਕਤੂਬਰ ਆਖਰੀ ਦਿਨ ਸੀ, ਜਿਸ ਦਿਨ ਕਈ ਲੋਕਾਂ ਨੇ ਵੋਟਾਂ ਪਾਈਆਂ ਹਨ। ਜੇਕਰ ਅਸੀਂ ਵਾਰਡ 5 ਦੀ ਗੱਲ ਕਰੀਏ ਤਾਂ ਕੈਲਗਰੀ ਦੇ ਵਾਰਡ 5 ਤੋਂ ਪਹਿਲਾਂ ਕੌਂਸਲਰ ਰਹਿ ਚੁੱਕੇ ਰਾਜ ਧਾਲੀਵਾਲ ਇਸ ਵਾਰ ਫਿਰ ਤੋਂ ਚੋਣਾਂ ਦੇ ਵਿੱਚ ਖੜੇ ਸਨ। ਰਾਜ ਧਾਲੀਵਾਲ ਦੇ ਸਣੇ ਇਸ ਵਾਰ ਕੁੱਲ ਵਾਰਡ 5 ਤੋਂ 7 ਉਮੀਦਵਾਰ ਸਨ, ਜਿਨ੍ਹਾਂ ਦੇ ਵਿੱਚ ਆਰੀਅਨ ਸਿਧਾਰਥ, ਰੀਤ ਮਸ਼ਿਆਣਾ, ਗੁਰਪ੍ਰੀਤ ਢਿੱਲੋਂ, ਤਾਰਿਕ ਖਾਨ, ਹੈਰੀ ਪੁਰਬਾ ਤੇ ਜਿਗਰ ਪਟੇਲ ਵੀ ਖੜੇ ਸਨ। ਇਹਨਾਂ ਸਾਰੇ ਉਮੀਦਵਾਰਾਂ ਦੇ ਵਿੱਚੋਂ ਫਿਲਹਾਲ ਰਾਜ ਧਾਲੀਵਾਲ ਸਭ ਤੋਂ ਅੱਗੇ ਚੱਲ ਰਹੇ ਹਨ। ਕੈਲਗਰੀ ਦੇ ਵਾਰਡ 3 ਤੋਂ ਕੁੱਲ 8 ਉਮੀਦਵਾਰ ਸਨ, ਜਿਨ੍ਹਾਂ ਦੇ ਨਾਮ ਰਜੇਸ਼ ਅੰਗਰਾਲ, ਅਤੁਲ ਚੌਹਾਨ, ਤਰਨ ਢਿੱਲੋਂ, ਜਸਪ੍ਰਿਆ ਜੋਹਲ, ਸਿਰਾਜ ਸ਼ਾਹ, Christy Edwards, Danny, Andrew Yule ਹਨ। ਇਹਨਾਂ ਦੇ ਵਿੱਚੋਂ ਐਂਡਰਿਊ ਯੂਲ ਬਹੁਤ ਹੀ ਵੱਡੇ ਫਰਕ ਦੇ ਨਾਲ ਸਭ ਤੋਂ ਅੱਗੇ ਚੱਲ ਰਹੇ ਹਨ। ਉੱਥੇ ਹੀ ਵਾਰਡ 10 ਤੋਂ 4 ਉਮੀਦਵਾਰ ਖੜੇ ਸਨ, ਜਿਨ੍ਹਾਂ ਦੇ ਵਿੱਚੋਂ ਆਂਡਰੇ ਸ਼ਬੋ, ਜੋ ਕਿ ਕਮਿਊਨਿਟੀਜ਼ ਫਸਟ ਪਾਰਟੀ ਤੋਂ ਹਨ, ਉਹ ਵੀ ਵੱਡੇ ਫਰਕ ਦੇ ਨਾਲ ਕਾਫੀ ਅੱਗੇ ਹਨ। ਇਸ ਤੋਂ ਇਲਾਵਾ ਵਾਰਡ 10 ਤੋਂ ਤਰਲੋਚਨ ਸਿੱਧੂ, ਮਹਿਮੂਦ ਮੋਰਾ ਤੇ ਕੈਲਗਰੀ ਪਾਰਟੀ ਤੋਂ ਨਿੱਕੀ ਪ੍ਰੋਕੋਫ ਵੀ ਖੜੇ ਸਨ। ਇਸ ਤੋਂ ਇਲਾਵਾ ਕੈਲਗਰੀ ਬੋਰਡ ਆਫ ਐਜੂਕੇਸ਼ਨ ਦੇ ਵਾਰਡ 5 ਅਤੇ 10 ਦੇ ਸਕੂਲ ਟਰਸਟੀਜ਼ ਲਈ 8 ਉਮੀਦਵਾਰ ਖੜੇ ਸਨ, ਜਿਨ੍ਹਾਂ ਦੇ ਵਿੱਚ ਸਿੰਥੀਆ ਕੋਰਡੋਵਾ ਸਭ ਤੋਂ ਅੱਗੇ ਚੱਲ ਰਹੇ ਹਨ। Canada ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ ਮਹਿੰਗਾਈ ਦਰ ਵੱਧ ਕੇ 2.4% ਤੇ ਪਹੁੰਚ ਗਈ ਹੈ। ਸਟੈਟਿਸਟਿਕਸ Canada ਨੇ ਮੰਗਲਵਾਰ ਨੂੰ ਦੱਸਿਆ ਹੈ ਕਿ ਇਹ ਵਾਧਾ ਮੁੱਖ ਤੌਰ ਤੇ ਪੈਟਰੋਲ ਅਤੇ ਗਰੋਸਰੀ ਦੀਆਂ ਕੀਮਤਾਂ ਦੇ ਵਿੱਚ ਵਾਧੇ ਦੇ ਕਾਰਨ ਹੋਇਆ ਹੈ। ਅਗਸਤ ਮਹੀਨੇ ਦੇ ਵਿੱਚ ਮਹਿੰਗਾਈ ਦਰ 1.9% ਸੀ ਅਤੇ ਸਤੰਬਰ ਦੇ ਵਿੱਚ ਇਹ 0.5% ਹੋਰ ਵੱਧ ਗਈ ਹੈ। ਗਰੋਸਰੀ ਦੇ ਸਮਾਨ ਦੀਆਂ ਕੀਮਤਾਂ ਵੀ ਕੈਨੇਡੀਅਨ ਖਰੀਦਦਾਰਾਂ ਦੇ ਲਈ ਵੱਡੀ ਚਿੰਤਾ ਬਣੀਆਂ ਹੋਈਆਂ ਹਨ। ਸਤੰਬਰ ਦੇ ਵਿੱਚ ਤਾਜ਼ੀਆਂ ਸਬਜ਼ੀਆਂ ਦੀਆਂ ਕੀਮਤਾਂ 1.9% ਵੱਧ ਗਈਆਂ ਹਨ, ਜਦਕਿ ਅਗਸਤ ਦੇ ਵਿੱਚ ਇਹ ਘਟੀਆਂ ਸਨ। ਖੰਡ ਅਤੇ ਮਿੱਠੀਆਂ ਖਾਣ ਪੀਣ ਦੀਆਂ ਚੀਜ਼ਾਂ ਜਿਵੇਂ ਕਿ ਚਾਕਲੇਟਸ, ਪੇਸਟਰੀਜ਼ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਹੋਇਆ ਹੈ, ਜੋ ਕਿ ਸਤੰਬਰ ਮਹੀਨੇ ਦੇ ਵਿੱਚ 9.2% ਤੱਕ ਪਹੁੰਚ ਗਈਆਂ ਹਨ। ਸਟੈਟਕੈਨ ਦਾ ਕਹਿਣਾ ਹੈ ਕਿ ਬੀਫ ਅਤੇ ਕੌਫੀ ਦੀ ਘੱਟ ਸਪਲਾਈ ਇਹਨਾਂ ਦੀਆਂ ਕੀਮਤਾਂ ਵਧਾਉਣ ਦਾ ਵੀ ਇੱਕ ਵੱਡਾ ਕਾਰਨ ਹੈ। ਇਸ ਤੋਂ ਇਲਾਵਾ ਰੈਂਟ ਵੀ ਵਧੇ ਹਨ। ਸਤੰਬਰ ਦੇ ਵਿੱਚ ਨੈਸ਼ਨਲ ਪੱਧਰ ਤੇ ਕਿਰਾਏ 4.8% ਵਧੇ ਹਨ, ਜੋ ਕਿ ਅਗਸਤ ਦੇ 4.5% ਤੋਂ ਜ਼ਿਆਦਾ ਹਨ। ਇਸ ਦੇ ਉਲਟ ਕੱਪੜਿਆਂ ਅਤੇ ਜੁੱਤੀਆਂ ਦੀਆਂ ਕੀਮਤਾਂ ਦੇ ਵਿੱਚ ਕੁਝ ਕਮੀ ਦਰਜ ਕੀਤੀ ਗਈ, ਜਿਸ ਦੇ ਨਾਲ ਕੁੱਲ ਮਹਿੰਗਾਈ ਦਰ ਨੂੰ ਥੋੜਾ ਸੰਤੁਲਨ ਮਿਲਿਆ ਹੈ। ਇਹ ਅੰਕੜੇ ਬੈਂਕ ਆਫ Canada ਦੇ ਲਈ ਵੀ ਮਹੱਤਵਪੂਰਨ ਹਨ, ਕਿਉਂਕਿ ਬੈਂਕ ਅਗਲੇ ਇੰਟਰਸਟ ਰੇਟ ਦਾ ਫੈਸਲਾ 29 ਅਕਤੂਬਰ ਨੂੰ ਕਰਨ ਜਾ ਰਹੀ ਹੈ। ਦੱਸ ਦਈਏ ਕਿ ਸਤੰਬਰ ਦੇ ਵਿੱਚ ਬੈਂਕ ਨੇ ਆਪਣੇ ਕੀ ਇੰਟਰਸਟ ਰੇਟ ਦੇ ਵਿੱਚ 0.25% ਦੀ ਕਮੀ ਕਰਕੇ ਇਸ ਨੂੰ 2.5% ਕਰ ਦਿੱਤਾ ਸੀ।
ਮੰਗਲਵਾਰ ਸਵੇਰੇ Vancouver Island ਦੇ ਦੱਖਣੀ ਹਿੱਸੇ ਦੇ ਵਿੱਚ ਹਲਕੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਅਰਥਕੁਏਕਸ Canada ਦੇ ਅਨੁਸਾਰ ਇਹ 3.1 ਮੈਗਨੀਟਿਊਡ ਦਾ ਭੂਚਾਲ ਸੀ, ਜੋ ਕਿ ਸਵੇਰੇ 5:30 ਵਜੇ ਦੇ ਕਰੀਬ ਵਿਕਟੋਰੀਆ ਤੋਂ ਲਗਭਗ 37 ਕਿਲੋਮੀਟਰ ਉੱਤਰ ਦੇ ਵੱਲ ਆਇਆ ਸੀ। ਏਜੰਸੀ ਨੂੰ ਹੁਣ ਤੱਕ 96 ਲੋਕਾਂ ਦੇ ਵੱਲੋਂ ਰਿਪੋਰਟਾਂ ਮਿਲੀਆਂ ਹਨ ਕਿ ਉਹਨਾਂ ਨੇ ਇਹ ਝਟਕੇ ਮਹਿਸੂਸ ਕੀਤੇ ਹਨ। ਖਾਸ ਕਰਕੇ ਸੈਨਿਚ ਪੈਨਿਨਸੂਲਾ ਖੇਤਰ ਦੇ ਵਿੱਚ ਇਹ ਝਟਕੇ ਮਹਿਸੂਸ ਕੀਤੇ ਗਏ। ਐਮਰਜੈਂਸੀ ਇਨਫੋ ਬ੍ਰਿਟਿਸ਼ ਕੋਲੰਬੀਆ ਨੇ ਦੱਸਿਆ ਹੈ ਕਿ ਭੂਚਾਲ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋਣ ਦੀ ਕੋਈ ਰਿਪੋਰਟ ਨਹੀਂ ਹੈ। ਦੱਸ ਦਈਏ ਕਿ ਅਕਤੂਬਰ ਮਹੀਨੇ ਦੌਰਾਨ BC ਦੇ ਵਿੱਚ ਦਰਜ ਕੀਤਾ ਗਿਆ ਦੂਸਰਾ ਭੂਚਾਲ ਹੈ। ਇਸ ਤੋਂ ਪਹਿਲਾਂ ਸਕੁਐਮਿਸ਼ ਦੇ ਨੇੜੇ ਵੀ 3.3 ਮੈਗਨੀਟਿਊਡ ਦਾ ਭੂਚਾਲ ਦਰਜ ਕੀਤਾ ਗਿਆ ਸੀ। ਮੰਗਲਵਾਰ ਸਵੇਰੇ US Langley border ਦੇ ਨੇੜੇ ਐਲਡਰ ਗਰੋਵ ਖੇਤਰ ਦੇ ਵਿੱਚ ਇੱਕ ਗੱਡੀ ਦੀ ਟੱਕਰ ਦੇ ਨਾਲ ਇੱਕ ਪੈਦਲ ਯਾਤਰੀ ਦੀ ਮੌਤ ਹੋ ਗਈ ਹੈ। Langley RCMP ਦੇ ਮੁਤਾਬਕ ਇਹ ਹਾਦਸਾ ਸਵੇਰੇ 6:45 ਵਜੇ ਦੇ ਕਰੀਬ 264 ਸਟਰੀਟ ਅਤੇ 0 ਐਵਨਿਊ ਦੇ ਨੇੜੇ ਵਾਪਰਿਆ ਹੈ। ਫਾਇਰ ਡਿਪਾਰਟਮੈਂਟ ਅਤੇ ਪੈਰਾਮੈਡਿਕਸ ਮੌਕੇ ਤੇ ਪਹੁੰਚੇ ਅਤੇ ਜ਼ਖਮੀ ਵਿਅਕਤੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਸੀ। ਗੱਡੀ ਚਲਾਉਣ ਵਾਲਾ ਡਰਾਈਵਰ ਮੌਕੇ ਤੇ ਹੀ ਮੌਜੂਦ ਸੀ ਅਤੇ ਪੁਲਿਸ ਦੇ ਨਾਲ ਪੂਰੀ ਤਰ੍ਹਾਂ ਸਹਿਯੋਗ ਕਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਸ਼ਰਾਬ ਦੀ ਇਸ ਘਟਨਾ ਦੇ ਵਿੱਚ ਕੋਈ ਸੰਭਾਵਨਾ ਨਹੀਂ ਹੈ, ਪਰ ਡਰਾਈਵਰ ਦੀ ਰਫ਼ਤਾਰ ਬਾਰੇ ਹਾਲੇ ਤੱਕ ਕੁਝ ਕਿਹਾ ਨਹੀਂ ਜਾ ਸਕਦਾ। ਮੌਕੇ ਤੋਂ ਮਿਲੀਆਂ ਤਸਵੀਰਾਂ ਦੇ ਵਿੱਚ ਇੱਕ ਸਿਲਵਰ ਬਿਊਇਕ ਸਡਾਨ ਕਾਰ ਦਿਖਾਈ ਦੇ ਰਹੀ ਹੈ, ਜਿਸ ਤੇ ਵਾਸ਼ਿੰਗਟਨ ਸਟੇਟ ਦੀ ਲਾਇਸੈਂਸ ਪਲੇਟ ਲੱਗੀ ਹੋਈ ਸੀ। 264 ਸਟਰੀਟ ਨੂੰ ਘਟਨਾ ਦੇ ਕਾਰਨ ਬੰਦ ਕੀਤਾ ਗਿਆ ਤੇ ਫਿਲਹਾਲ ਇਸ ਘਟਨਾ ਦੀ ਜਾਂਚ ਜਾਰੀ ਹੈ। ਪੁਲਿਸ ਨੇ ਡਰਾਈਵਰਾਂ ਨੂੰ ਇਸ ਰਸਤੇ ਤੋਂ ਪਰਹੇਜ਼ ਕਰਨ ਦੀ ਅਪੀਲ ਕੀਤੀ ਹੈ, ਕਿਉਂਕਿ ਇਲਾਕੇ ਦੇ ਵਿੱਚ ਟ੍ਰੈਫਿਕ ਹੋਣ ਦੀ ਸੰਭਾਵਨਾ ਹੈ ਤੇ ਜਿਹੜੇ ਲੋਕਾਂ ਦੇ ਕੋਲ ਇਸ ਹਾਦਸੇ ਦੀ ਕੋਈ ਵੀ ਜਾਣਕਾਰੀ ਹੈ ਜਾਂ ਫਿਰ ਡੈਸ਼ ਕੈਮ ਫੁਟੇਜ ਹੈ, ਤਾਂ ਉਹ Langley RCMP ਦੇ ਨਾਲ ਸੰਪਰਕ ਕਰ ਸਕਦੇ ਹਨ। Health Canada ਨੇ ਦੱਸਿਆ ਹੈ ਕਿ Canada ਦੇ ਨੈਸ਼ਨਲ ਡੈਂਟਲ ਇੰਸ਼ੋਰੈਂਸ ਪ੍ਰੋਗਰਾਮ ਦੇ ਤਹਿਤ ਲਗਭਗ 70,000 ਲੋਕਾਂ ਨੂੰ ਗਲਤੀ ਦੇ ਨਾਲ ਡੈਂਟਲ ਕਵਰੇਜ ਦੀ ਮਨਜ਼ੂਰੀ ਮਿਲ ਗਈ ਸੀ, ਜਦੋਂ ਕਿ ਉਹ ਇਸ ਦੇ ਲਈ ਐਲੀਜੀਬਲ ਨਹੀਂ ਸਨ। Health Canada ਦੇ ਵੱਲੋਂ ਜਾਰੀ ਬਿਆਨ ਦੇ ਮੁਤਾਬਕ ਇਹਨਾਂ ਦੇ ਵਿੱਚੋਂ ਤਕਰੀਬਨ 28,000 ਲੋਕਾਂ ਨੇ ਪਹਿਲਾਂ ਹੀ ਇਲਾਜ ਕਰਵਾ ਲਿਆ ਹੈ। ਡਿਪਾਰਟਮੈਂਟ ਦਾ ਕਹਿਣਾ ਹੈ ਕਿ ਇਹ ਗਲਤੀ ਆਮਦਨ ਦੀ ਗਿਣਤੀ ਕਰਨ ਦੇ ਤਰੀਕੇ ਦੇ ਵਿੱਚ ਖਾਮੀ ਦੇ ਕਾਰਨ ਹੋਈ ਸੀ, ਪਰ ਹੁਣ ਸਿਸਟਮ ਠੀਕ ਕਰ ਦਿੱਤਾ ਗਿਆ ਹੈ। ਸਰਕਾਰ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਜਿਨ੍ਹਾਂ ਲੋਕਾਂ ਨੇ ਇਲਾਜ ਕਰਵਾ ਲਿਆ, ਉਹਨਾਂ ਨੂੰ ਕੋਈ ਵੀ ਰਕਮ ਵਾਪਸ ਨਹੀਂ ਕਰਨੀ ਪਵੇਗੀ। ਇਸ ਵੇਲੇ ਤੱਕ ਲਗਭਗ 50 ਲੱਖ ਕੈਨੇਡੀਅਨ ਇਸ ਪ੍ਰੋਗਰਾਮ ਦੇ ਅਧੀਨ ਕਵਰ ਕੀਤੇ ਜਾ ਚੁੱਕੇ ਹਨ, ਪਰ ਸਿਰਫ 30 ਲੱਖ ਲੋਕਾਂ ਨੇ ਹੁਣ ਤੱਕ ਇਸ ਦਾ ਲਾਭ ਲਿਆ ਹੈ। ਇਹ ਪ੍ਰੋਗਰਾਮ ਉਹਨਾਂ ਪਰਿਵਾਰਾਂ ਦੇ ਲਈ ਹੈ ਜਿਨ੍ਹਾਂ ਦੀ ਸਾਲਾਨਾ ਨੈਟ ਇਨਕਮ $90,000 ਤੋਂ ਘੱਟ ਹੈ ਤੇ ਜਿਨ੍ਹਾਂ ਦੇ ਕੋਲ ਕੋਈ ਪ੍ਰਾਈਵੇਟ ਇੰਸ਼ੋਰੈਂਸ ਨਹੀਂ ਹੈ। ਇਸ ਸਕੀਮ ਦੇ ਤਹਿਤ ਕਲੀਨਿੰਗ, ਫਿਲਿੰਗ, ਡੈਂਚਰ ਆਦਿ ਵਰਗੀਆਂ ਸੇਵਾਵਾਂ ਦਾ ਖਰਚਾ ਕਵਰ ਕੀਤਾ ਜਾਂਦਾ ਹੈ।
Health Canada ਦੇ ਅਨੁਸਾਰ ਹਰ ਮਰੀਜ਼ ਦੇ ਲਈ ਸਾਲਾਨਾ ਐਵਰੇਜ $800 ਦਾ ਖਰਚਾ ਸਰਕਾਰ ਦੇ ਵੱਲੋਂ ਕਵਰ ਕੀਤਾ ਗਿਆ। ਦੱਸ ਦਈਏ ਕਿ ਇਹ ਪ੍ਰੋਗਰਾਮ ਮਈ 2024 ਦੇ ਵਿੱਚ ਸੀਨੀਅਰਸ ਦੇ ਲਈ ਸ਼ੁਰੂ ਹੋਇਆ ਸੀ, ਜਿਸ ਤੋਂ ਬਾਅਦ ਇਸ ਨੂੰ ਬੱਚਿਆਂ ਅਤੇ ਡਿਸੇਬਿਲਿਟੀ ਟੈਕਸ ਕ੍ਰੈਡਿਟ ਲੈਣ ਵਾਲਿਆਂ ਤੱਕ ਵੀ ਵਧਾਇਆ ਗਿਆ। ਮਈ 2025 ਤੋਂ ਇਹ ਸਾਰੇ ਐਲੀਜੀਬਲ ਕੈਨੇਡੀਅਨਸ ਦੇ ਲਈ ਖੋਲ੍ਹ ਦਿੱਤਾ ਗਿਆ ਸੀ। ਇਹ ਵੱਡਾ ਮਲਟੀ ਬਿਲੀਅਨ ਡਾਲਰ ਪ੍ਰੋਗਰਾਮ NDP ਦੇ ਸਮਰਥਨ ਦੇ ਨਾਲ ਟਰੂਡੋ ਸਰਕਾਰ ਦੇ ਵੱਲੋਂ ਲਿਆਂਦਾ ਗਿਆ ਸੀ, ਜਿਸ ਦਾ ਮਕਸਦ ਕੈਨੇਡੀਅਨਸ ਨੂੰ ਸਸਤਾ ਦੰਦਾਂ ਦਾ ਇਲਾਜ ਉਪਲਬਧ ਕਰਵਾਉਣਾ ਸੀ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਸੁਖਨੀਤ ਕੌਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ BTV Broadcasting. Be positive, be yourself.